ਅੱਜ ਰੱਖੜੀ ਦਾ ਪਵਿੱਤਰ ਤਿਉਹਾਰ ਪੂਰੇ ਭਾਰਤ ਵਰਸ਼ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਦੇ ਦਿਨ ਭੈਣਾਂ ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨ੍ਹਦੀਆਂ ਹਨ ਅਤੇ ਉਹਨਾਂ ਦੀ ਲੰਬੀ ਉਮਰ ਦੀ ਕਾਮਨਾ ਕਰਦੀਆਂ ਹਨ। ਦੂਜੇ ਪਾਸੇ ਭਰਾ ਆਪਣੀ ਭੈਣਾਂ ਨੂੰ ਸਾਰੀ ਉਮਰ ਉਹਨਾਂ ਦੀ ਰੱਖਿਆ ਕਰਨ ਦਾ ਭਰੋਸਾ ਦਿਵਾਉਂਦੇ ਹਨ। ਅੱਜ ਹੁਸ਼ਿਆਰਪੁਰ ਦੀ ਜ਼ਿਲ੍ਹਾ ਜੇਲ੍ਹ ਵਿੱਚ ਵੀ ਭਾਰੀ ਸੰਖਿਆ ਵਿੱਚ ਭੈਣਾਂ ਆਪਣੇ ਭਰਾ, ਜੋ ਕਿ ਜੇਲ੍ਹਾਂ ਵਿੱਚ ਬੰਦ ਹੋਣ, ਉਹਨਾਂ ਨੂੰ ਰੱਖੜੀਆਂ ਬੰਨ੍ਹਣ ਲਈ ਪਹੁੰਚੀਆਂ। ਮੌਕੇ ਤੇ ਹੁਸ਼ਿਆਰਪੁਰ ਦੇ ਜੇਲਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਤਿਉਹਾਰ ਨੂੰ ਦੇਖਦੇ ਹੋਏ ਪੁਖਤਾ ਪ੍ਰਬੰਧ ਕੀਤੇ ਗਏ ਹਨ। ਸਵੇਰ ਤੋਂ ਹੀ ਦੂਰੋਂ ਦੂਰੋਂ ਭੈਣਾਂ ਨੇ ਭਰਾਵਾਂ ਦੇ ਰੱਖੜੀਆਂ ਬੰਨ੍ਹਣ ਆ ਰਹੀਆਂ ਹਨ ਅਤੇ ਉਹਨਾਂ ਦੇ ਬੈਠਣ ਲਈ ਪੂਰੇ ਪ੍ਰਬੰਧ ਕੀਤੇ ਗਏ। ਉਹਨਾਂ ਦੇ ਚਾਹ ਅਤੇ ਪਾਣੀ ਦੇ ਲਈ ਵੀ ਪੰਜਾਬ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ। ਮੌਕੇ ਤੇ ਇੱਕ ਭੈਣ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਆਪਣੇ ਭਰਾ ਦੀ ਅੱਜ ਰੱਖੜੀ ਬੰਨ੍ਹਣ ਆਈ ਹੈ ਤੇ ਲੰਬੇ ਸਮੇਂ ਤੋਂ ਉਸ ਦਿਨ ਦਾ ਇੰਤਜ਼ਾਰ ਕਰ ਰਹੀ ਸੀ।
ਦਰਸ਼ਨ ਕੌਰ।
ਦਰਸ਼ਨ ਕੌਰ ਜੀ, ਕਿੱਥੋਂ ਆਏ ਹੋ?
ਮੈਂ ਦਸੂਹੇ ਤੋਂ ਪਰੇ ਹਲੇੜ ਘੋਗਰਾ, ਉੱਥੋਂ ਆਈ ਹਾਂ।
ਇਹ ਭੈਣਾਂ ਭਰਾਵਾਂ ਦਾ ਤਿਉਹਾਰ ਹੁੰਦਾ ਆ। ਜੇਲ੍ਹ ਵੱਲੋਂ ਕਿਹੋ ਜਿਹਾ ਪ੍ਰਬੰਧ ਸੀਗਾ ਜੀ?
ਵਧੀਆ ਪ੍ਰਬੰਧ ਆ।
ਕਿੰਨੀ ਕੁ ਖੁਸ਼ੀ ਹੋਈ ਅੱਜ ਰੱਖੜੀ ਬੰਨ੍ਹ ਕੇ ਭਰਾ ਨੂੰ?
ਬਹੁਤ ਖੁਸ਼ੀ ਹੋਈ ਹੈ, ਬੇਟਾ ਮੇਰਾ।
ਅੱਛਾ, ਬੇਟਾ ਤੁਹਾਡਾ ਜੀ।
ਹਾਂਜੀ।
ਮਿਲੇ ਹੋ?
ਹਾਂਜੀ।
ਜੇਲ੍ਹ ਵੱਲੋਂ ਕਿਹੋ ਜਿਹੇ ਪ੍ਰਬੰਧ ਸੀਗੇ?
ਨਹੀਂ, ਬਹੁਤ ਵਧੀਆ ਹੈ, ਬਹੁਤ ਵਧੀਆ।
ਠੀਕ। ਕੀ ਨਾਮ ਹੈ ਤੁਹਾਡਾ ਜੀ?
ਜੋਤੀ ਕੌਰ।
ਜੋਤੀ ਕੌਰ ਜੀ, ਕਿੱਥੋਂ ਆਏ ਹੋ?
ਸ਼ਿਵੇਸ਼ ਨਗਰ।
ਕੀ ਕੌਣ ਹੈ ਤੁਹਾਡਾ ਇੱਥੇ ਬੰਦ ਜੀ?
ਮੇਰਾ ਭਰਾ।
ਅੱਜ ਰੱਖੜੀ ਬੰਨੀ ਹੈ, ਕਿੰਨੀ ਕੁ ਖੁਸ਼ੀ ਹੋਈ?
ਬਹੁਤ ਜ਼ਿਆਦਾ ਖੁਸ਼ੀ, ਬਹੁਤ ਖੁਸ਼ੀ ਹੋਈ, ਬਹੁਤ ਚੰਗਾ ਲੱਗਾ।
ਜੇਲ੍ਹ ਵੱਲੋਂ ਕਿਹੋ ਜਿਹੇ ਪ੍ਰਬੰਧ ਸੀਗੇ?
ਹਾਂਜੀ?
ਜੇਲ੍ਹ ਦੇ ਪ੍ਰਬੰਧ ਕਿਹੋ ਜਿਹੇ ਆ?
ਬਹੁਤ ਚੰਗੇ ਨੇ।
ਹਾਂਜੀ।
ਸਾਰੀ ਸਹੂਲਤਾਂ ਹੈਗੀਆਂ, ਲੱਕੜੀ ਬੰਨਣ ਦਿੰਦੇ ਨੇ, ਮੁਲਾਕਾਤ ਕਰਨ ਦਿੰਦੇ ਨੇ, ਧਿਆਨ ਰੱਖਦੇ ਉਹਨਾਂ ਦਾ, ਟਾਈਮ ਸਿਰ ਖਾਣਾ ਦਿੰਦੇ ਨੇ, ਟਾਈਮ ਸਿਰ ਚਾਹ ਦਿੰਦੇ ਨੇ ਉਹਨਾਂ ਨੂੰ, ਬਹੁਤ ਵਧੀਆ ਹੈ।
ਅੱਜ ਕਿੰਨੀ ਕੁ ਖੁਸ਼ੀ ਹੋਈ? ਭੈਣ ਭਰਾ ਦਾ ਬਹੁਤ ਤਿਉਹਾਰ ਮੰਨਿਆ।
ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਹੋਈ ਅੱਜ, ਬਹੁਤ ਜ਼ਿਆਦਾ ਮੈਂ ਹੈਪੀ ਹੈਗੀ ਹਾਂ। ਮੈਂ ਆਪਣੇ ਭਰਾ ਨੂੰ ਲੱਕੜੀ ਬੰਨੀ ਹੈ, ਮੈਂ ਆਪਣੇ ਸਹੁਰੇ ਆਈ ਹਾਂ ਲੱਕੜੀ ਬੰਨਣ, ਬਹੁਤ ਖੁਸ਼ ਹਾਂ।
ਆ ਰਿਹਾ ਬਹੁਤ ਸਾਰੀਆਂ ਭਰਾ ਅੰਦਰ ਬੰਦ ਨੇ, ਭੈਣਾਂ ਵੀ ਨੇ। ਜੇਲ੍ਹ ਵੱਲੋਂ ਕਿਹੋ ਜਿਹੇ ਪ੍ਰਬੰਧ ਹੈ ਜੀ?
ਅੱਜ ਰੱਖੜੀ ਦੇ ਤਿਉਹਾਰ ਦੇ ਮੌਕੇ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਬੰਦੀ ਵੀਰ ਜੇਲ੍ਹ ਦੇ ਅੰਦਰ ਬੰਦ ਨੇ, ਉਹਨਾਂ ਨੂੰ ਉਹਨਾਂ ਦੀਆਂ ਭੈਣਾਂ ਨੂੰ ਮਿਲਣ ਵਾਸਤੇ ਅੱਜ ਦਾ ਟਾਈਮ ਦਿੱਤਾ ਗਿਆ। ਸਵੇਰੇ 9 ਵਜੇ ਤੋਂ ਉਹਨਾਂ ਦੀ ਮੁਲਾਕਾਤ ਸਟਾਰਟ ਕੀਤੀ ਹੋਈ ਹੈ। ਜੇਲ੍ਹ ਦੇ ਅੰਦਰ ਮੇਨ ਗੇਟ ਡਿਊਟੀ ਦੇ ਵਿਚਕਾਰ ਇਹਨਾਂ ਵਾਸਤੇ ਬੈਠਣ ਦਾ ਪ੍ਰਬੰਧ ਕੀਤਾ ਗਿਆ ਹੈ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਬਾਹਰ ਵੀ ਵੇਟਿੰਗ ਸ਼ੈੱਡ ਦੇ ਨਾਲ ਨਾਲ ਹੋਰ ਵੀ ਬੈਠਣ ਦੇ ਵੱਖਰੇ ਪ੍ਰਬੰਧ ਕਰੇ ਗਏ ਹਨ। ਜੋ ਭੈਣਾਂ ਬਾਹਰੋਂ ਰੱਖੜੀ ਬੰਨ੍ਹਣ ਆਪਣੇ ਵੀਰਾਂ ਨੂੰ ਆ ਰਹੀਆਂ, ਉਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ। ਜੋ ਅੰਦਰ ਬੰਦੀ ਲੇਡੀਜ਼ ਨੇ, ਉਹਨਾਂ ਦੇ ਵੀਰ ਜੇ ਕੋਈ ਬਾਹਰ ਆ ਰਹੇ ਨੇ ਤਾਂ ਉਹਨਾਂ ਨੂੰ ਵੀ ਰੱਖੜੀ ਬੰਨ੍ਹਣ ਦਾ ਮੌਕਾ ਦਿੱਤਾ ਗਿਆ ਤੇ ਸ਼ਾਮ ਦੇ 5 ਵਜੇ ਤੱਕ ਇਹ ਇਸ ਤਰ੍ਹਾਂ ਸਿਲਸਿਲਾ ਜਾਰੀ ਰਹੇਗਾ।
ਹੁਣ ਤੱਕ ਕਿੰਨੇ ਕੁ ਹੋ ਚੁੱਕੇ ਆ ਜੀ?
ਸਵੇਰੇ 9:15 ਵਜੇ ਤੋਂ ਸ਼ੁਰੂ ਹੋਇਆ ਇਹ, 100 ਪਲੱਸ ਹੁਣ ਤੱਕ ਭੈਣਾਂ ਜਿਹੜੀਆਂ ਰੱਖੜੀ ਬੰਨ੍ਹ ਚੁੱਕੀਆਂ ਆਪਣੇ ਵੀਰਾਂ ਨੂੰ।